ਇਹ ਨਹੀਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਡੇ ਬੈਡੋਮਾ ਜੋ ਅਮਰੀਤ ਕੁੰਡਲ ਜੀ ਵੱਲੋਂ ਇਹ ਹਦਾਇਤਾਂ ਸੀ ਜਿਹੜਾ ਸਰਬ ਧਰਮ ਜਿਹੜਾ ਅਸੀਂ ਸਾਰੇ ਸਾਡੇ ਸਾਰੇ ਧਰਮ ਵਾਲੇ ਬੰਦੇ ਇਕੱਠੇ ਕੀਤੇ ਸੀ ਜਿਨ੍ਹਾਂ ਨੂੰ ਅਪੀਲ ਵੀ ਕੀਤੀ ਆ ਤੇ ਵਾਰਨ ਵੀ ਕੀਤਾ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ ਤੇ ਜਾਂ ਪਬਲੀਕਲੀ ਕੋਈ ਸਪੀਚ ਆ ਕਮੈਂਟਸ ਵਗੈਰਾ ਨਹੀਂ ਕਰੂਗਾ ਜੇ ਕੋ ਕਿਸੇ ਧਰਮ ਦੇ ਕਿਸੇ ਕਮਿਊਨਿਟੀ ਦੇ ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਇਹੋ ਜੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਕੇਜਿਸਟਰਡ ਕਰਕੇ ਉਹਨੂੰ ਬੋਕੀਤਾ ਜਾਊਗਾ ਤੇ ਸਤ ਸਤ ਆਪਣੇ ਸਭ ਧਰਮ ਬੇਹ ਇੱਥੇ ਦਾ ਸਾਰਿਆਂ ਦੀ ਜਿਹੜੀ ਮੈਂ ਦੇਖੀ ਸਾਂਝ ਬੜੀ ਵਧੀਆ ਹੈ ਸੰਗੜਾਲੇ ਸਾਡੇ ਇਹਾ ਕੋ ਹੈ ਨਹੀਂ ਪਰ ਫਿਰ ਵੀ ਮੈਂ ਨੰਦ ਬੋਲਦਾ ਸਾਰੇ ਧਰਮਾਂ ਨੂੰ ਜਿੰਨੇ ਇਹਨਾਂ ਦੇ ਬੁੱਢੀ ਸੀ ਉਹਨਾਂ ਨੂੰ ਬੁਲਾ ਕੇ ਫੀਡ ਵੀ ਕੀਤੀ ਹੈ ਅਦਵਾਦ ਵਿੱਚ ਤੇ ਇੱਥੇ ਕਿਥਾਈ ਜਿੱਥੇ ਬੰਦੀਆਂ ਇਹ ਜਿੱਥੇ ਬੰਦੀਆਂ ਜਿਵੇਂ ਸਾਡੇ ਨਿਆਣ ਜਿੱਥੇ ਬੰਦੀਆਂ ਨੇ ਸਿੱਖ ਪਾਈ ਜਰੇ ਤੋਂ ਹਿੰਦੂ ਪਾਈ ਜਰੇ ਤੋਂ ਮੁਸਲਮਾਨ ਪਾਈ ਜਰੇ ਤੋਂ ਅਸਾਈ ਪਾਈ ਜਰੇ ਤੋਂ ਸਾਰੇ ਹੀ ਧਰਮਾਂ ਦੇ ਨਮੁੰਦੇ ਆ ਸਾਡੇ ਪਾਈ ਬਲਾਈ ਜੀ ਕਿੱਚ ਆਸ਼ਵਾਜ਼ ਦਿੱਤਾ ਨਾ ਇਹ ਨਹੀਂ ਬੜਾ ਵਧੀਆ ਵਿਸ਼ਵਾਸਨ ਦਿੱਤਾ ਇਹਨਾਂ ਦੀ ਆਪਸ ਵਿੱਚ ਵੀ ਬੜੀ ਵਧੀਆ ਸਾਂਝ ਇਹ ਮੈਂ ਨਾਲ ਦੀ ਪ੍ਰੇਜ ਵੀ ਕਰਨਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ ਬੜੀ ਚੰਗੀ ਗੱਲ ਲੱਗੀ ਮੈਨੂੰ ਆ ਫਿਰ ਵੀ ਮੈਂ ਦੇ ਜੂਨੀਅਰ ਬੱਚੇ ਨਾਲ ਅੱਗੇ ਨਵੇਂ ਬੱਚੇ ਜੁੜਦੇ ਆ ਇਹਨਾਂ ਦੇ ਜਰੀਏ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ ਜੇ ਉਹ ਗਲਤੀ ਕਰਦਾ ਫਿਰ ਕੀ ਤੇ ਜੇ ਕੋਈ ਗਲਤੀ ਇਹ ਜੀ ਗਲਤੀ ਕਰੂਗਾ ਉਹਦੇ ਖਿਲਾਫ ਕੇਸ ਵੀ ਰਜਿਸਟਰ ਕੀਤਾ ਜਾਊਗਾ ਤੇ ਉਹਨੂੰ ਫੜਗੰਦਰ ਵੀ ਦਿੱਤਾ ਜਾਊਗਾ ਬਾੜੇ ਅਨਸਰ ਨੂੰ ਮੈਸੇਜ ਜੇਨ ਬਾੜੇ ਅਨਸਰ ਨੂੰ ਜੇ ਕੋਈ ਵਾਅ ਫਲਾਦਾ ਜਾਂ ਕੋਈ ਇਹ ਜੀ ਕੋਈ ਗੱਲ ਕਰਦਾ ਆ ਤੇ ਬਾੜੇ ਅਨਸਰ ਨੂੰ ਮੈਂ ਸਖਤ ਤਾਬਨੀ ਦੇਣੀ ਚਾਣਾ ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਤੇ ਕੇ ਰਜਿਸਟਰ ਕਰਕੇ ਵਿਹੈਂਡ ਦਾ ਵਾਰ ਕਰਨ ਤੋਂ ਕੋਈ ਗਰੇਜ ਨਹੀਂ ਕੀਤਾ ਜਾਊਗਾ ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਜਾਂ ਸੋਸ਼ਲ ਸਾਈਟ ਦੇ Instagram ਕਿਸੇ ਵੀ ਇਹੀ ਦੀ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗੈਰਾ ਨਹੀਂ ਪਾਊਗਾ ਜੇ ਕੋ ਪਾਊਗਾ ਤੇ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ ਇਸ ਤੋਂ ਬਿਨਾ ਫਿਰ ਹੋਰ ਵੀ ਕੰਨਾ ਜਿਵੇਂ ਕੋਈ WhatsApp ਦੇ ਥਰੂ Instagram ਦੇ ਥਰੂ ਜਿਹੜੇ ਕੋ ਮੈਸੇਜ ਆਦੇ ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ অথেন্টিਸਿਟੀ ਵਾਚੀਏ ਜੇ ਕੋ ਗਲਤ ਵਹਾਵ ਵੀ ਫਲਾਊਗਾ ਵੀ ਅੱਗੇ ਉਹ ਮੈਸੇਜ ਆਇਆ ਸੀ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਰਵਾਈ